ਕੀ ਹਾਲ ਚਾਲ ਹੈ ਬਾਈ ਤੁਹਾਡੇ ਸਾਰਿਆਂ ਦੇ? ਇੱਕ ਵਾਰ ਫਿਰ ਤੋਂ welcome ਆਪਣੇ ਘੈਂਟ ਜਿਹੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਕਿਰਾਏ ਤੇ ਵਾਹੁਣ ਆਏ ਪੈਲੀ, ਬਾਕੀ ਚਲੋ ਵਾਹੁਣੇ ਆ। ਚੱਲ ਬਈ ਪੈਲੀ ਕਿੱਡੀ ਘੋਲ ਮਿੱਤਰੋ, ਹੁਣ ਆਪਾਂ ਵਾਹੁਣ ਲੱਗ ਪਏ ਆ, ਇੰਨੇ ਕੁ ਆਰਪੀਐਮ ਆ। ਬਾਕੀ ਦੇਖੋ ਘੱਟਾ, ਇੱਧਰ ਕੋ ਘੱਟਾ ਆਉਂਦਾ। ਤੁਹਾਡੀ ਭੋਲੀ ਹੋ ਜੇ, ਨਹਾ ਕੇ ਆਇਆ ਸਾਰਾ, ਇਹਨੇ ਕੰਮ ਖਰਾਬ ਕਰ ਦੇਣਾ। ਬਾਕੀ ਚਲੋ ਕੋਈ ਚੱਕਰ ਹੀ ਨਹੀਂ ਆ, ਤੁਹਾਡੀ ਭੋਲੀ ਹੋ ਜੇ, ਇਹਨੇ ਤਾਂ ਬੱਸ ਕਰਾਊ ਝੋਟਾ। ਚਲੋ ਦੇਖਦੇ ਆਂ, ਬਾਕੀ ਹੁਣ ਵਾਹੁਣੇ ਆ। ਆ ਰਹੀ ਚੈੱਕ ਘੱਟੇ ਦੀ ਵਾਹੀ ਹੋਣੇ ਆਪਾਂ ਇੰਨੀ ਕੁ ਵਾਹ ਤੇ ਇੱਧਰ। ਬਾਕੀ ਜਿਹਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਕਰ ਦਿਓ ਲਾਈਕ। ਬਾਕੀ ਚਲੋ ਵਾਹੀ ਆਉਣੀ ਕਿਰਾਂ। ਮਿੱਤਰੋ, ਕਹਿੰਦੇ ਵਾਹੁਣ ਦੇ ਪੈਲੀ ਹੁਣ, ਆਪਣੇ ਫਾਦਰ ਸਾਹਿਬ ਬੈਠੇ ਆ ਤੇ ਬਾਕੀ ਘੱਟਾ ਹੀ ਬਹੁਤ ਆ। ਹੁਣ ਆਪਾਂ ਫੇਰ ਬਹਿ ਗਏ ਆ। ਬਾਕੀ ਤੋਰ ਲੱਗਣ ਦੀ ਆ, ਤੋਰ ਤੇ ਬਣਦੀ ਪਈ ਪੈਲੀ। ਬਾਕੀ ਹਾਲਤ ਦੇਖੋ। ਇੱਧਰ ਕਰੀਏ ਝੋਟੇ ਨੂੰ, ਇੱਕ ਤਾਂ ਲਿਫਟ ਵੀ ਚੁੱਕਣੀ ਪੈਂਦੀ ਆ। ਤੇ ਬਾਕੀ ਪੈਲੀ ਵੇਖੋ ਬਣਦੀ, ਘੱਟਾ ਬੜਾ ਯਾਰ ਉੱਡਣ ਦਿਆ ਏ। ਦੇਖੋ ਮਿੱਤਰੋ, ਹੁਣ ਆਪਾਂ ਇੱਧਰ ਆ ਗਏ ਆ ਸੁੱਕੇ ਜਿਹੇ ਵਾਹੁਣ ਕੱਦੀ। ਉਹ ਕਹਿੰਦੇ ਹੁਣ ਹਲਾਂ ਨਾਲ ਉਹ ਦੇਖੋ, ਇਹ ਆਪਾਂ ਕੱਲ੍ਹ ਉਸ ਦਿਨ ਵਾਹੀ ਐ ਗਾਡਰ ਲਾਉਂਦਾ ਗਾਡਰ। ਮਿੱਤਰੋ, ਕਹਿੰਦੇ ਚੱਕ ਦਈਏ। ਬਾਕੀ ਅੱਜ ਦੇ ਵਲੌਗ ਦੇ ਵਿੱਚ ਬਸ ਇੰਨਾ ਹੀ, ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਉਹਨੇ ਕੇ ਲਈ good bye, like, subscribe, share, comment ਪਾ ਦਿਓ ਤੱਕ।